ਹਾਂ ਬਈ।
ਉਹ ਆਪਣੇ ਰਿਸ਼ਤੇਦਾਰ ਨੇ ਤੈਨੂੰ ਹਜ਼ਾਰ ਰੁਪਏ ਪਾਇਆ, ਦੇਖੀ।
ਪੈਸੇ? ਹਾਂ, ਇੱਕ ਮਿੰਟ ਦੇਖ ਲੈਂਦਾ। ਹਜ਼ਾਰ ਰੁਪਇਆ ਆਇਆ ਵਿੱਕੀ ਸਿੰਘ ਦੇ ਨਾਮ ਤੇ। ਹਾਂ।
ਹਜ਼ਾਰ ਰੁਪਇਆ ਦੇ ਦੇ ਫਿਰ।
ਯਾਰ ਮੈਂ ਤਾਂ ਨਾ ਆ ਕੇ ਖੜਾ ਸੀ, ਤੁਹਾਡੇ ਕੋਲ ਵੀਹ ਰੁਪਏ ਖੁੱਲ੍ਹੇ ਹੈਗੇ ਆ? ਵੀਹ ਰੁਪਏ ਹੀ ਚਾਹੀਦੇ ਆ।
ਮੇਰੇ ਕੋਲ ਤਾਂ ਕੁਛ ਵੀ ਨਹੀਂ ਗਾ, ਤੇਰੇ ਕੋਲੋਂ ਹੀ ਦੇ।
ਮੈਂ ਤਾਂ ਬਈ ਹਜੇ ਤੱਕ ਆ ਕੇ ਹੀ ਖੜਾ, ਡੇਢ ਸੌ ਰੁਪਇਆ ਸਾਰਾ ਵੱਟਿਆ, ਪੰਜ ਪੰਜ ਸੌ ਦੇ ਤਾਂ ਮੇਰੇ ਕੋਲ ਪਏ ਆ, ਖੁੱਲ੍ਹੇ ਤਾਂ ਜਮਾਂ ਹੀ ਨਹੀਂ।
ਤੂੰ ਆਪਦੇ ਵੀਹ ਕੱਟ ਕੇ ਦੇ ਦੇ, ਹੋਣਗੇ ਤੇਰੇ ਕੋਲ।
ਨੌ ਸੌ ਅੱਸੀ ਤਾਂ ਬਈ ਹੋਣੇ ਹੀ ਨਹੀਂ ਗੇ, ਪੰਜ ਪੰਜ ਸੌ ਦੇ ਤਾਂ ਪਏ ਆ। ਤੁਸੀਂ ਐਂ ਕਰੋ, ਵੀਹ ਰੁਪਏ ਮੈਨੂੰ ਲਿਆ ਦਿਓ ਘਰੋਂ ਅਤੇ ਫੜ ਲਿਓ ਮੇਰੇ ਤੋਂ।
ਪੈਸੇ ਹੀ ਹੁੰਦੇ ਤਾਂ ਫਿਰ, ਘਰੇ ਤਾਂ ਕੁਛ ਵੀ ਨਹੀਂ ਹੈ, ਫਿਰ ਰਿਸ਼ਤੇਦਾਰਾਂ ਤੋਂ ਕਦੋਂ ਕਰਾਉਣੇ
ਅੱਛਾ, ਨਹੀਂ ਆਏ ਨਹੀਂ, ਉਹ ਫਿਰ ਉਹੀ ਤਾਂ ਵੀਹ ਰੁਪਏ ਬਚਣੇ ਹੈਗੇ ਆ।
ਸੀਗੇ। ਤੂੰ ਇੱਕ ਵਾਰੀ ਦੇ ਦੇ, ਬਾਅਦ ਚ ਫੜ ਲਈ ਮੇਰੇ ਤੋਂ।
ਨਹੀਂ ਜੀ, ਐਂ ਨਹੀਂ। ਚਲੋ ਨਹੀਂ ਤਾਂ ਐਂ ਕਰੋ, ਵੀਹ ਰੁਪਏ ਉੱਪਰ ਕਰਾ ਦਿਓ ਉਹਨਾਂ ਨੂੰ ਕਹਿ ਕੇ, ਫਿਰ ਹਿਸਾਬ ਕਿਤਾਬ ਹੋ ਜਾਊਗਾ। ਮੈਂ ਪੰਜ ਪੰਜ ਸੌ ਦੇ ਦੋ ਤਿੰਨ ਨੋਟ ਦੇ ਦਾਂਗੇ, ਹੋਰ ਕੀ ਆ।
ਉਹ ਦੁਕਾਨ ਵਾਲੇ ਨੇ ਦੁਬਾਰਾ ਫੋਨ ਹੀ ਨਹੀਂ ਚੱਕਣਾ ਹੈਗਾ।
ਚਲੋ ਬਈ ਫਿਰ ਮੈਂ ਐਂ ਕਰਦਾ, ਹੱਲ ਤਾਂ ਕੋਈ ਹੈ ਨਹੀਂ, ਹਜ਼ਾਰ ਰੁਪਇਆ ਆਪਾਂ ਨਾ ਹਜ਼ਾਰ ਰੁਪਇਆ ਵਾਪਸੀ ਕਰ ਦਿੰਦੇ ਹਾਂ, ਹੋਰ ਤਾਂ ਕੋਈ ਹੱਲ ਨਹੀਂ ਹੈ। ਕਰਦਾ ਕਰਦਾ ਦੱਸੋ।
ਉਹ ਨਹੀਂ ਨਹੀਂ, ਬਸ ਨਾ ਕਰੀ, ਘਰੇ ਪਏ ਹੋਣਗੇ ਵੀਹ ਕੁ ਰੁਪਏ, ਮੈਂ ਹੁਣੇ ਫੜ ਲਿਆਉਣਾ, ਬਸ ਕਰੀ ਨਾ।
ਚਲ ਠੀਕ, ਫਿਰ ਲੈ ਆਓ, ਲੈ ਆਓ ਫਿਰ।